ਸਵਾਗਤ ਹੈ ਦੋਸਤੋ ਤੁਹਾਡਾ khehra dairy farm ਪੱਟੀ tarn taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ tarn taran. ਹਰਪਾਲ ਭਾਜੀ ਦੇ ਘਰ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਗਾਂ ਵਿਖਾਉਣੀ ਹੈ। ਪੁੱਛਦੇ ਹਾਂ ਵੀਰ ਨਾਲ, ਕਰਦੇ ਹਾਂ ਗੱਲਬਾਤ ਸਾਰੀ, ਕੀ ਦੁੱਧ ਆ, ਕਿੰਨਾ ਇਹਦਾ ਸੂਆ, ਕਿੰਨਾ ਮੁੱਲ ਕਰਦਾ ਵੀਰ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜੀ ਬੇਨਤੀ ਦੋਸਤੋ ਇਹ ਹੈ, ਜਿਹੜਾ ਵੀਰ ਇੱਥੇ ਆਵੇ, ਆ ਕੇ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਤੁਸੀਂ ਕਰਨੀ ਹੈ, ਕਿਉਂਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਕਰਦੇ ਹਾਂ ਦੋਸਤੋ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਸ ਤੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਆਪਣਾ ਚੀਮਾ ਕਲਾਂ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ tarn taran.
Phone number ਵੀ ਬੋਲ ਦਿਓ ਜੀ।
9517441700।
ਇਸੇ ਨੰਬਰ ਤੇ WhatsApp ਚੱਲਦਾ ਜੀ?
ਇਸੇ ਨੰਬਰ ਤੇ ਚੱਲਦਾ।
ਅੱਛਾ ਵੀਰ ਜੀ, ਅੱਜ ਇੱਕ ਗਾਂ ਸੇਲ ਕਰਨੀ?
ਹਾਂਜੀ, ਇੱਕੋ ਗਾਂ ਆਪਣੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਤੀਜਾ ਦਿਨ ਆ।
ਅੱਛਾ ਜੀ, ਕੀ ਦਿੱਤਾ ਬੱਚਾ ਨੇ?
ਵੱਛੀ ਆ ਮਗਰ।
ਦੋਸਤੋ, ਆਹ ਵੱਛੀ ਦਿੱਤੀ ਇਹਨੇ। ਤੀਜਾ ਦਿਨ ਵੀਰਾਂ ਦਾ ਸੂਈ ਨੂੰ ਹੋ ਗਿਆ। ਹੁਣ ਵੀਰ ਜੀ, ਇਹ ਥੱਲੇ ਬੌਲਾ ਕਿੰਨਾ?
ਦੁੱਧ ਇਹਦੇ ਥੱਲੇ ਬੌਲਾ ਹੁਣ ਇਸ ਟਾਈਮ 12 ਕਿਲੋ ਹੋਏ ਜੀ।
12 ਕਿਲੋ?
ਹਾਂਜੀ।
ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਵੀਰ ਜੀ 16-17 ਕਿਲੋ ਕਰ ਜੂ ਆਰਾਮ ਨਾਲ।
ਦੂਜਾ ਸੂਆ ਸੂਈ?
ਹਾਂਜੀ, ਦੂਜੇ ਸੂਏ ਸੂਈ।
ਖੋਲੀਏ ਵੀਰ ਜੀ ਨੂੰ, ਇੱਕ ਵਾਰੀ ਵਿਖਾਈਏ ਖੋਲ ਕੇ। ਦੂਜਾ ਸੂਆ ਦੋਸਤੋ ਸੂਈ ਹੈ, 3 ਦਿਨ ਸੂਈ ਨੂੰ ਹੋ ਗਏ ਆ। ਹੁਣ ਥੱਲੇ ਜਿਹੜਾ ਬੌਲਾ ਇਸ ਵੇਲੇ 12 ਲੀਟਰ ਵੀਰਾਂ ਦਾ ਬੌਲਾ ਤਿਆਰ ਆ। ਦੁੱਧ ਕਰ ਜੂਗੀ ਵੀਰਾਂ ਦਾ 16-17 ਕਿਲੋ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਆ। ਗਾਂ ਚੰਗੇ ਕੱਦ ਕਾਠ ਵਾਲੀ ਹੈ। ਹਵਾਨਾ ਵੀ ਦੋਸਤੋ ਬਹੁਤ ਵਧੀਆ ਵਾ। ਹਵਾਨੇ ਤੇ ਨਾੜਾਂ ਵੀ ਦੋਸਤੋ ਬਹੁਤ ਵਧੀਆ ਬਣਾਈਆਂ ਗਾਂ ਨੇ। ਚੰਗਾ ਅਡਰ ਤਿਆਰ ਕਰੂਗੀ। ਦੋਸਤੋ, ਗਾਂ ਦੀ ਸ਼ਾਈਨਿੰਗ ਬਹੁਤ ਹੈ। ਬਾਕੀ ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਹੈ, ਇੱਥੇ ਆ ਕੇ ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਦੋਸਤੋ, ਨਾੜਾਂ ਹਵਾਨੇ ਤੇ ਬਹੁਤ ਹੈ, ਬਰੀਕ ਬਰੀਕ ਨਾੜਾਂ ਹਵਾਨੇ ਤੇ। ਥਣ ਵੀ ਦੋਸਤੋ ਮੁੱਠੀ ਵਾਲਾ ਵਾ। ਪੁੱਛਦੇ ਆ ਵੀਰ ਤੋਂ ਇਹਦਾ ਮੁੱਲ ਕੀ ਕਰਦਾ, ਮੁੱਲ ਇਹਦਾ ਵੀਰ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਇਹਦਾ 40,000 ਕਰਦੇ ਆ।
40,000 ਤੋਂ ਮਾਣ ਤਾਣ ਹੋ ਜੂਗਾ ਜੀ?
36,000 ਦੀ ਵੀਰ ਜੀ ਦੇ ਦਾਂਗੇ।
36,000 ਦੀ ਦੇ ਦੋਗੇ?
ਹਾਂਜੀ, ਦੇ ਦਾਂਗੇ।
ਠੀਕ ਹੈ ਵੀਰ ਜੀ।
ਹਾਂਜੀ।
36,000 ਦੀ ਵੀਰ ਕਹਿੰਦਾ ਇਹ ਗਾਂ ਦੇ ਦਾਂਗੇ ਆਪਾਂ। ਬਾਕੀ ਵੀਰ ਜੀ ਤੁਸੀਂ ਇੱਥੇ ਆ ਕੇ ਤਸੱਲੀ ਆਪਣੀ ਕਰਨੀ ਹੈ। ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਠੀਕ ਆ ਵੀਰ ਜੀ, ਆਓ ਆਪਣਾ ਆਪਣੀ ਆ ਕੇ ਤੇ ਦੋ ਟਾਈਮ ਤਸੱਲੀ ਕਰਕੇ ਤੇ ਆਪਣਾ ਚੋ ਕੇ ਦੋ ਟਾਈਮ ਲੈ ਜਾਣਾ।
ਠੀਕ ਹੈ ਵੀਰ ਜੀ। ਦੋਸਤੋ, ਗਾਂ ਦੀ ਸ਼ਾਈਨਿੰਗ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਆ। ਦੋਸਤੋ, ਜਰਸੀ ਤੇ ਸਾਹੀਵਾਲ ਦੇ ਨਾਲ ਇਹ ਕ੍ਰਾਸ ਹੈ। ਵੱਛੀ ਦੋਸਤੋ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ। ਨਾੜੂ ਦੋਸਤੋ ਬੱਚੇ ਦਾ ਨਾਲ ਹੀ ਆ ਜੀ, ਦੇਖ ਸਕਦੇ ਤੁਸੀਂ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।